ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਣਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਨੀਲੀ ਵਿਸੇ਼ਰੀ। ਵਿਸੇ਼ਰੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕੰਨ ਕਨੌਤੀ ਦੀ, ਹੱਡ ਗੋਡੇ ਦੀ। ਪਹਿਲਾਂ ਵਿਸੇ਼ਰੀ ਤੁਸੀਂ ਚੈੱਕ ਕਰ ਲਓ, ਨੀਲੀ ਵਿਸੇ਼ਰੀ ਹੈਗੀ ਤੇ ਬਾਕੀ ਨਵੀਂ ਉਮਰ ਦੀ ਮਿੱਤਰੋ ਵਿਸੇ਼ਰੀ ਹੈ। ਇਹ ਵਿਸੇ਼ਰੀ ਜਿਹੜੀ ਹੈ ਦੋ ਦੰਦ ਲੱਗੀ ਹੈਗੀ ਤੇ 60.5 ਪਲੱਸ ਵਿਸੇ਼ਰੀ ਹਾਈਟ ਕਰ ਗਈ ਤੇ ਬਾਕੀ ਚੰਗੀ ਹਾਈਟ ਦੇ ਆ। ਕੰਨ ਕਨੌਤੀ ਤੁਸੀਂ ਵਿਸੇ਼ਰੀ ਦੀ ਚੈੱਕ ਕਰ ਸਕਦੇ ਹੋ, ਹੱਡ ਗੋਡੇ ਦੀ ਤੇ ਪਿੱਠ ਪੁੜੇ ਦੀ ਤੁਸੀਂ ਵਿਸੇ਼ਰੀ ਚੈੱਕ ਕਰੋਗੇ, ਧੌਣ ਧੂਣ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਮੂੰਹ ਫੇਸ ਕੁਆਲਿਟੀ ਸਾਰੀ ਵਿਸੇ਼ਰੀ ਤੁਸੀਂ ਚੈੱਕ ਕਰ ਸਕਦੇ ਹੋ। ਚੰਗੀ ਵਿਸੇ਼ਰੀ ਆ ਮਿੱਤਰੋ। ਤੇ ਆਇਓ ਮਿੱਤਰੋ, ਜਿਹੜੀ ਵਿਸੇ਼ਰੀ ਦੀ ਡਿਟੇਲ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਤੇ ਮਿੱਤਰੋ ਦੋ ਦੰਦ ਆ ਜਿਹੜੀ ਵਿਸੇ਼ਰੀ ਲੱਗ ਗਈ ਤੇ 60 ਪਲੱਸ ਹੈ ਜਿਹੜੀ ਵਿਸੇ਼ਰੀ ਦੀ ਹਾਈਟ ਤੇ ਰੁਸਤਮ ਘੋੜੇ ਤੋਂ ਮਿੱਤਰੋ ਇਹ ਮੇਟ ਕਰਵਾਤੀ ਬਾਈ ਹੋਰਾਂ ਨੇ। ਆ ਤੁਸੀਂ ਘੋੜਾ ਚੈੱਕ ਕਰ ਸਕਦੇ ਹੋਗੇ, ਚੰਗੇ ਘੋੜੇ ਤੋਂ ਮਿੱਤਰੋ ਵਿਸੇ਼ਰੀ ਮੇਟ ਕਰਵਾਈ ਆ। ਆਉਣ ਵਾਲੇ ਸਮੇਂ ਚੰਗਾ ਬੱਚਾ ਜਿਹੜਾ ਵਿਸੇ਼ਰੀ ਦਊਗੀ। ਬਾਕੀ ਤੁਸੀਂ ਵਿਸੇ਼ਰੀ ਚੈੱਕ ਕਰ ਸਕਦੇ ਹੋਗੇ, ਸੋਹਣੀ ਸੁਨੱਖੀ ਵਿਸੇ਼ਰੀ ਹੈਗੀ, ਚੰਗੇ ਘੋੜੇ ਤੋਂ ਮੇਟ ਹੈਗੀ। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਜਿਹੜੀ ਵਿਸੇ਼ਰੀ ਦੀ ਡਿਟੇਲ ਆ ਉਹ ਆਪਾਂ ਤੁਹਾਡੇ ਨਾਲ ਫੇਰ ਸਾਂਝੀ ਕਰ ਦਿੰਦੇ ਮਿੱਤਰੋ। 60.5 ਪਲੱਸ ਵਿਸੇ਼ਰੀ ਦੀ ਹਾਈਟ ਹੈਗੀ, ਦੋ ਦੰਦ ਹੈ ਜਿਹੜੀ ਵਿਸੇ਼ਰੀ ਲੱਗ ਗਈ ਤੇ ਬਾਕੀ ਰੁਸਤਮ ਘੋੜੇ ਤੋਂ ਬਾਈ ਹੋਰਾਂ ਨੇ ਮੇਟ ਕਰਵਾਤੀ ਤੇ ਬਾਕੀ ਵਿਸੇ਼ਰੀ ਓਕੇ ਹੈਗੀ। ਜਿਹੜੀ ਸਵਾਰੀਆਂ ਮਾਲਕ ਵੀਰ ਹਜੇ ਕਰਨ ਲੱਗੇ ਨਹੀਂ ਵਿਸੇ਼ਰੀ ਤੇ। ਤੇ ਵੈਸੇ ਜੇ ਕਿਸੇ ਵੀਰ ਨੇ ਲੈਣੀ ਹੋਏ ਉਹ ਆਪਦਾ ਚਾਲ ਪਾ ਸਕਦਾ ਵਿਸੇ਼ਰੀ। ਬਾਕੀ ਚੰਗੀ ਆ ਵਿਸੇ਼ਰੀ, ਸੋਹਣੀ ਸੁਨੱਖੀ। ਜੇ ਕਿਸੇ ਵੀਰ ਭਾਈ ਨੂੰ ਚਾਹੀਦੀ, ਮਾਲਕ ਵੀਰਾਂ ਦਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ ਹੈਗਾ। ਜੇ ਕਿਸੇ ਵੀਰ ਨੇ ਆਪਣੇ YouTube 'ਤੇ ਐਡ ਲਵਾਉਣੀ ਤਾਂ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਆਪਣੇ ਆਪ ਵੀ ਕਰ ਸਕਦਾ ਸੰਪਰਕ। ਓਕੇ ਮਿੱਤਰੋ, ਮਿਲਦੇ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ।